ਹਾਂਜੀ ਸਾਥੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਹਾਨੂੰ ਕੱਲ੍ਹ ਮੈਂ ਦਿਖਾਈ ਸੀ ਵੀਡੀਓ ਕਿ ਕੱਲ੍ਹ ਅਸੀਂ ਮਨਾਲੀ ਤੋਂ ਲਗਭਗ ਸੱਤਰ ਕਿਲੋਮੀਟਰ ਰੋਹਤਾਂਗ ਗਏ ਸੀਗੇ ਅਤੇ ਰਾਤ ਆਪਾਂ ਆਪਣੇ ਅੰਕਲ ਜੀ ਦੇ ਹੋਟਲ ਨਕਸ਼ਤਰਾ,
Hotel new Nakshatra,
hotel new Nakshatra, ਮੈਂ ਤੁਹਾਨੂੰ ਇਹਦਾ ਇਨਸਾਈਡ ਵੀ ਦੱਸਾਂਗਾ ਜਾ ਕੇ। ਸੋ ਇਹ ਫੋਰਥ ਫਲੋਰ ਹੈ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾਇਆ ਗਿਆ ਹੋਟਲ ਹੈ ਇਹ। ਸੋ ਇਹ ਸਾਡੇ ਅੰਕਲ ਜੀ ਨੇ,
ਜੈ ਭੀਮ।
ਸੋ ਬਹੁਤ ਹੀ ਮਿਲਣਸਾਰ ਇਹ ਆਪਣੇ ਸਰਦਾਰ ਜੀ ਨੇ, ਇਹ ਆਪਣੇ ਲੋਕਲ ਨੇ, ਨੰਗਲ ਤੋਂ ਆਏ ਆਪਾਂ। ਸੋ ਮੈਂ ਤੁਹਾਨੂੰ ਸਾਰੀ ਉੱਪਰ ਤੋਂ ਇੱਕ ਵਿਊ ਦੱਸਾਂਗਾ। ਆ ਜਾਓ।
ਅੰਕੂ ਨੂੰ ਫੋਨ ਕਰੋ ਨਾ, ਅੰਕੂ ਦਾ ਮੁੰਡਾ ਨਾਲ ਹੈ, ਮੁੰਡਾ ਨਹੀਂ
ਸੋ ਸਾਥੀਓ, ਚੜ੍ਹ ਗਏ ਆਪਾਂ ਪੌੜੀਆਂ।
ਅੰਕੂ ਨੂੰ ਫੋਨ ਕਰ ਦੋ, ਮੈਂ ਹੈਗਾ ਸੀ ਬਾਹਰ ਕਿਤੇ ਨਾ ਜੀ।
ਇਹ ਸਾਰੀ ਆਪਣੀ ਟੀਮ ਹੈ ਅੱਜ, ਕਿਉਂਕਿ ਮੀਟਿੰਗ ਹੈ ਅੱਜ।
ਮੈਂ ਕਰਦਾ।
ਇਹ ਆਪਣੇ ਰਿੰਕੂ ਸਾਹਿਬ ਬੈਠੇ ਚਸ਼ਮਾ ਲਾਈ।
ਉਹ ਇੱਕ ਦੇ ਮੇਰੀ ਤਰ੍ਹਾਂ ਦੀ ਖਿੱਚ ਰਹਾ।
ਸੋ ਸਾਥੀਓ, ਇਹ ਮੈਂ ਥਰਡ ਫਲੋਰ 'ਤੇ ਐਂਟਰੀ ਕਰੀ, ਕਿਉਂਕਿ ਅਸੀਂ ਤਾਂ ਰਾਤ ਨੀਚੇ ਅਤੇ ਆਪਾਂ ਡਿਨਰ ਇੱਥੇ ਕਰਿਆ ਸੀ ਰਾਤ। ਟੋਟਲ ਜਿਹੜਾ ਜਿਹੜਾ ਵਧੀਆ ਜਿਹੜੀ ਚੀਜ਼ ਹੈ, ਦੇਖੋ ਪੂਰਾ ਜਿਹੜਾ ਕੰਮ ਹੈ ਟੋਟਲ ਉਹ ਲੱਕੜ ਦਾ ਹੋਇਆ ਵਾ ਟੋਟਲ। ਮੈਂ ਤੁਹਾਨੂੰ ਸਿਰਫ ਇੱਕ ਰੂਮ ਦਿਖਾਵਾਂਗਾ। ਸੋ ਇਸ ਟਾਈਪ ਦੇ ਰੂਮ ਨੇ ਔਰ ਹਰ ਇੱਕ ਰੂਮ ਦੇ ਇਨਸਾਈਡ ਜਿਹੜਾ ਹੈਗਾ ਉਹ ਜਿਹੜਾ ਲੱਕੜ ਦਾ ਵਰਕ ਹੋਇਆ ਵਾ। ਏ ਸੀ ਵਗੈਰਾ ਸਾਰਾ ਸਿਸਟਮ ਜਿਹੜਾ ਜਿਵੇਂ ਹੁੰਦਾ ਹੀ ਹੈ। ਸੋ ਜਿਹੜੀ ਮਨ ਨੂੰ ਲੱਗਦੀ ਹੈ ਨਾ ਚੀਜ਼, ਬਹੁਤ ਘੱਟ ਹੋਟਲ ਰੈਸਟ resort ਹੈ ਜਿਹੜੇ ਲੱਕੜ ਦੇ ਹੋਏ ਨੇ। ਆ ਜਾਓ ਸਾਥੀਓ, ਤੁਹਾਨੂੰ ਜਿਹੜੀ ਅਹਿਮ ਚੀਜ਼ ਜਿਹੜੀ ਦਿਖਾਵਾਂ।
ਖੋਲ ਕੇ ਦੇਖੋ।
ਮੈਂ ਦਿਖਾਲਤਾ, ਇੱਕ ਰੂਮ ਦਿਖਾਲਤਾ।
ਇਹ ਲੱਗ ਗਿਆ।
ਓਕੇ, ਅਤੇ ਦੂਜਾ ਰੂਮ ਸਾਥੀਓ ਆਹ ਦੇਖੋ, ਇਹ ਉਹ ਤੋਂ ਬਿਲਕੁਲ ਅਲੱਗ ਹੈਗਾ, ਲੱਕੜ ਦਾ ਵਰਕ ਹੋਇਆ ਵਾ ਅਤੇ ਇਹ ਥੋੜ੍ਹਾ ਉਹਦੇ ਨਾਲੋਂ ਖੁੱਲ੍ਹਾ ਡੁੱਲ੍ਹਾ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ resort ਹੈ ਤਿਆਰ ਕੀਤਾ ਹੋਇਆ।
ਉੱਪਰ ਵਾਲਾ ਉੱਪਰ ਸਿਸਟਮ ਲੱਗ ਗਿਆ ਥੋੜਾ ਜਿਹਾ।
ਮੈਂ ਤੁਹਾਨੂੰ ਉੱਪਰ ਵੀ ਲੈ ਕੇ ਚੱਲਾਂਗਾ, ਫਿਰ ਲਾਸਟ ਤੁਹਾਨੂੰ ਇੱਕ ਚੀਜ਼ ਦੱਸਾਂਗਾ, ਉਹ ਖਿਆਲ 'ਚ ਦੇਖਿਓ।
ਅਸੀਂ ਭਾਈ ਉਹ ਕਮਰਾ ਕਿਹੜਾ ਹੈਗਾ ਕਹਿੰਦਾ ਭਾਈ?
ਆ ਜਾਓ ਉੱਪਰ।
ਇੱਥੇ
ਸੋ ਸਾਥੀ, ਉੱਪਰ ਮੈਂ ਜਾ ਰਿਹਾ ਜਿਹੜੇ
ਆਹ ਥੱਲੇ ਵਾਲਾ ਸਮਾਨ ਜ਼ਰੂਰ ਲਿਆ।
ਹਾਂ ਫੈਮਿਲੀ ਰੂਮ ਨੇ।
ਇੱਥੇ ਰੋਕ ਲੈਣਾ ਟਾਈਮ ਨੂੰ ਕੁਛ ਨਹੀਂ ਲਗਾ ਪੌੜੀਆਂ ਨੂੰ।
ਇਹ ਦੇਖੋ,
ਉਹ ਵੈਰੀ ਇਹਦੇ ਉੱਪਰ ਵੀ ਭਾਜੀ।
ਬਹੁਤ ਵਧੀਆ ਇੱਥੇ ਵੀ ਸਿਸਟਮ ਜਿਹੜਾ ਹੈਗਾ। ਮੈਂ ਬਾਰ-ਬਾਰ ਕਹਿ ਰਿਹਾ ਕਿ ਲੱਕੜ ਦਾ ਕੰਮ ਦੇਖੋ ਕਿੰਨਾ ਹੀ ਵਧੀਆ
ਭਾਜੀ, ਬੈੱਡ ਉੱਪਰ ਵੀ ਲੱਗਿਆ
ਤਰੀਕੇ ਦੇ ਨਾਲ। ਜਿਵੇਂ ਤੁਸੀਂ ਅੱਜ ਕੱਲ੍ਹ ਦੇਖਦੇ ਹੋ ਕਿ ਬੱਚਿਆਂ ਦੇ ਸੌਣ ਦਾ ਸਿਸਟਮ ਹੈ ਜਿਹੜਾ, ਤੁਸੀਂ ਉੱਪਰ ਬੈਠ ਵੀ ਸਕਦੇ ਜਾ ਕੇ ਤੇ ਇਹਨੂੰ ਲਟਾ ਕੇ ਇਹਨੂੰ ਬੈੱਡ ਵੀ ਬਣਾ ਸਕਦੇ। ਤੁਸੀਂ ਦੇਖਿਓ ਪਿੱਛੇ ਬੱਚਿਆਂ ਵਾਸਤੇ ਵਧੀਆ ਬਣਾਇਆ ਹੋਇਆ ਉਹਨੂੰ ਰੈਸਟ ਕਰਨ ਦੇ ਲਈ
ਚਲਾਈਆਂ ਸੀ ਗਰਚਾ ਨਹੀਂ ਗਰਚਾ
ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ resort ਹੈ ਉਹ ਤਿਆਰ ਕੀਤਾ ਹੋਇਆ।
ਗਰਚਾ ਨਾ ਹੁਣ ਉੱਥੇ ਬਾਅਦ ਨਾ ਇੱਥੇ ਹੋ ਗਿਆ ਦਸੰਬਰ ਮਹੀਨਾ, ਠੰਡ ਫੁੱਲ ਹਨੀਸ਼ ਨੇ ਏਸੀ ਲਾਤਾ।
ਹਾਂਜੀ। ਸੋ ਸਾਥੀ, ਹੁਣ ਮੈਂ ਤੁਹਾਨੂੰ
ਗਰਚਾ ਬਿਮਾਰ ਐ ਦਾ
ਲੈ ਕੇ ਚੱਲਦਾ, ਕਿਉਂਕਿ ਮੈਂ ਤੁਹਾਨੂੰ ਉਹੀ ਰੂਮ ਦਿਖਾ ਲਏ ਇੱਕ ਦੋ ਜਿਹੜੇ ਗਰਾਊਂਡ 'ਤੇ ਅਸੀਂ ਰਾਤ ਜਿੱਥੇ ਰੁਕੇ ਸੀਗੇ, ਉਹ ਮੈਂ ਤੁਹਾਨੂੰ ਚਲੋ ਸੇਮ ਇੱਕੋ ਜਿਹੇ ਰੂਮ ਹੈ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾਏ ਗਏ ਹੈ।
ਇੱਧਰ ਹੀ ਆ ਜਾ। ਉਹ ਨਹੀਂ, ਇੱਧਰ ਆ।
ਸਭ ਤੋਂ ਅਹਿਮ ਇਹ ਸਾਥੀਓ
ਚੱਲ। ਪਹਿਲੇ ਮੇਰੀ ਬਣਾ ਦੇ, ਲੈਣ ਦੇ ਨੂੰ।
ਤੇ
ਪਹਿਲੇ ਭਾਜੀ ਦਾ ਪਾਉਂਦੇ।
ਇਹ ਰਿਸੈਪਸ਼ਨ ਹੈ ਇੱਥੇ। ਆਹ ਦੇਖੋ, ਬਾਬਾ ਸਾਹਿਬ ਸੰਵਿਧਾਨ ਨਿਰਮਾਤਾ ਸਾਡੇ ਗੌਤਮ ਬੁੱਧ ਜੀ, ਬਾਬਾ ਸਾਹਿਬ ਇਹ ਸਾਡੇ ਭਾਰਤ ਦਾ ਸੰਵਿਧਾਨ, ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਬਹੁਜਨ ਨਾਇਕ ਤੇ ਮਹਾਤਮਾ ਜੋਤੀਬਾਈ ਫੂਲੇ, ਜਿਨ੍ਹਾਂ ਨੇ ਕਿ ਆਪਣੀ ਵਾਈਫ ਨੂੰ ਪੜ੍ਹਾ ਕੇ ਉਹਨਾਂ ਨੂੰ ਪਹਿਲਾ ਸਕੂਲ ਉਹਨਾਂ ਨੇ ਖੋਲ੍ਹਿਆ ਸੀ ਲੇਡੀਜ਼ ਦੇ ਲਈ, ਪੂਰੇ ਭਾਰਤ 'ਚ ਇਹ ਇਤਿਹਾਸ ਹੈ।
ਹੀਰਾ ਬੇਟਾ, ਇੱਥੇ ਹੀ ਖੜਾ, ਇੱਥੇ ਹੀ। ਆਮਾ ਦੋ ਮਿੰਟ ਰੁਕੋ। ਚਲੋ ਆਓ। ਉੱਥੇ ਘੁਮਾ
ਸੋ ਸਾਥੀਓ, ਇਹ ਜਿਹੜੀ ਚੀਜ਼ ਹੈ ਸਭ ਤੋਂ ਵੱਡੀ, ਤੁਸੀਂ ਪਿਛਲੀ ਵੀਡੀਓ 'ਚ ਵੀ ਦੇਖਿਆ ਹੋਣਾ ਜਿਹੜੀ ਮੈਂ ਰੇਂਜ ਰੋਵਰ ਦੀ ਵੀਡੀਓ ਪਾਈ ਸੀਗੀ ਕਿ ਆਪਣੇ ਰਹਿਬਰਾਂ ਨੂੰ ਜਿਹਦੀ ਬਦੌਲਤ ਤੁਸੀਂ ਅੱਜ ਧਰਤੀ 'ਤੇ ਮਤਲਬ ਵਧੀਆ ਤਰੀਕੇ ਨਾਲ ਜ਼ਿੰਦਗੀ ਬਸਰ ਕਰ ਰਹੇ ਹੋ, ਉਹ ਜਿਹੜੀ ਉਹਨਾਂ ਰਹਿਬਰਾਂ ਨੂੰ ਯਾਦ ਕਰਨਾ ਇਹ ਕੋਈ ਕੋਈ ਕਰਦਾ।
ਐਂ ਹੀ ਕਰਨੀ। ਇੱਕ ਮੇਰੀ ਤਾਂ ਫੋਟੋ ਖਿੱਚ ਲੱਗੀ ਆ ਮੇਰੀ। ਯਾਰ, ਇਹ ਤਾਂ ਰੁਕਦੀ ਨਹੀਂ ਯਾਰ, ਕਿਆ ਖੜ ਜਾ, ਖੜ ਜਾ।
ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਸਰਕਾਰੀ ਲੱਗੇ ਲੋਕ ਨੇ, ਸਰਕਾਰੀ ਬਾਬੂ ਜਿਹੜੇ ਆਪਣੀ ਜਾਤਾਂ ਵੀ ਲੁਕਾਉਂਦੇ ਨੇ, ਉਹਨਾਂ ਦੇ ਮੂੰਹ 'ਤੇ ਇਹ ਚਪੇੜ ਤਾਂ ਛੋਟਾ ਜਿਹਾ ਸ਼ਬਦ ਆ, ਵੈਸੇ ਤਾਂ ਛਿੱਤਰ ਹੈ ਉਹਨਾਂ ਦੇ ਬੂਥੇ 'ਤੇ। ਸੋ ਦੇਖੋ ਸਾਥੀਓ, ਇਹ ਇੱਕ ਸਾਹਮਣੇ ਹੋਰ ਬਿਲਡਿੰਗ ਹੈ,
ਬਣਾ ਦੇ,
ਇਹ ਵੀ ਇਸੇ ਹੋਟਲ ਦੇ ਨਾਲ ਰਿਲੇਟਡ ਹੈ। ਇਹ ਸੇਮ ਇਹ ਵੀ ਸਾਡੇ ਅੰਕਲ ਜੀ ਉਹਨਾਂ ਦਾ ਹੋਟਲ ਹੈਗਾ।
ਕਲੈਪ ਕਰਨ ਲੱਗਿਆ ਹੁਣ। ਮੇਰੀ ਕਰਦੀ ਸਲੋ, ਤੂੰ ਵੀ ਕਰਨਾ।
ਇੱਥੇ ਵੀ ਰੂਮਸ ਹੈ ਸਾਹਮਣੇ ਤੇ ਨੀਚੇ ਜਿਹੜੀ ਹੈ ਪਾਰਕਿੰਗ ਹੈ, ਬਹੁਤ ਵਧੀਆ ਖੁੱਲ੍ਹੀ ਡੁੱਲੀ ਪਾਰਕਿੰਗ।
ਮੇਰੀ ਸਲੋ ਮੋ ਜੀ ਬਣਾਈ। ਸਲੋਮੋ ਪੇ ਸਾਫ ਨਹੀਂ ਆਣਾ, ਕਲੈਮਰ ਤੇ ਨਹੀਂ ਆਣਾ। ਚੱਲ ਚੱਲ ਚੱਲ।
ਸੋ ਠੀਕ ਹੈ ਸਾਥੀਓ, ਤੁਹਾਨੂੰ ਆਹੀ ਚੀਜ਼।
ਕਿ ਆਪਣੇ ਰਹਿਬਰਾਂ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸਭ ਕੁਝ ਪਾਇਆ ਹੈਗਾ।
ਪੁਰਾਣੇ ਵਾਲਾ ਵਧੀਆ ਹੈ।
ਇਹ ਆਪਣੀ ਟੀਮ ਹੈ ਸਾਰੀ, ਜਿਹੜੇ ਅੱਜ ਮੀਟਿੰਗ ਹੋਣ ਜਾ ਰਹੀ।
ਉੱਪਰ ਹੋ ਹੱਥ ਭਰਾ।
ਸੋ ਠੀਕ ਹੈ ਸਾਥੀਓ, ਜੈ ਭੀਮ, ਜੈ ਭਾਰਤ। ਅੱਜ ਸਾਡੀ।